ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਆਪਣੇ ਕਮਰੇ ਦੀ ਲਾਈਟਿੰਗ ਦਿਖਾਉਂਦਾ ਤੇ ਮੇਰੇ ਫੇਸ ਪਰ ਪੈਂਦੀ ਹੁੰਦੀ ਹੈ ਨਾ। ਇਹ ਕੱਲ੍ਹ ਜਦ ਆਪਣਾ, ਕੱਲ੍ਹ ਸ਼ਾਮ ਦੀ ਵੀਡੀਓ ਦਿਖਾਉਂਗਾ ਤੁਹਾਨੂੰ। ਕੱਲ੍ਹ ਬਿਜਲੀ ਵਾਲਾ ਸੀ ਨਾ, ਫਿਟਿੰਗ ਕਰਵਾਈ ਸੀਗੀ ਉੱਧਰ ਆਪਣੀ ਗੀਜ਼ਰ ਦੀ ਫਿਟਿੰਗ ਕਰਾਈ ਸੀਗੀ। ਮੇਰੇ ਨਾ ਡਾਊਨ ਸੀਲਿੰਗ 'ਚ ਇੱਕ ਲਾਈਟ ਘੁੰਮੀ ਸੀਗੀ ਪੀਲੇ ਕਲਰ ਦੀ। ਉਹ ਨਾ ਅਸੀਂ ਜਦ ਲਾਈਟਿੰਗ ਕਰਵਾ ਰਹੇ ਸੀਗੇ, ਅਸੀਂ ਨਾ ਬਲਦੀਆਂ ਛੱਡਤੀਆਂ ਸੀਗੀਆਂ ਰੋਲ ਵਿੱਚ, ਜਿਹੜਾ ਪੂਰਾ ਰੋਲ ਹੁੰਦਾ ਇਹਦਾ, ਉਹਦੇ ਵਿੱਚ ਬਲਦੀ ਛੱਡਤੀਆਂ ਸੀਗੀਆਂ। ਉਹਨਾਂ ਵਿੱਚ ਸਾਰੀਆਂ ਹੀ ਖਰਾਬ ਹੋ ਗਈਆਂ ਸੀਗੀਆਂ ਲਾਈਟਾਂ। ਮਤਲਬ ਉਹ ਨਾ ਫਿਰ ਹੀਟ ਗਰਮ ਹੋ ਜਾਂਦੀ ਜ਼ਿਆਦਾ, ਫਿਰ ਉਹ ਹੀਟ ਕਰਕੇ ਨਾ ਸਾਰੀਆਂ ਜਲ ਗਈਆਂ ਤੀਆਂ। ਫਿਰ ਇੱਕ ਲਾਈਨ ਰਹਿ ਗਈ ਸੀਗੀ ਉਹਦੇ 'ਚ ਚੱਲਦੀ, ਉਹ ਲਾਈ ਸੀਗੀ, ਉਹ ਹੌਲੀ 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 ਬੰਦ ਹੋ ਗਈ ਸੀਗੀ। ਫਿਰ ਤੇ ਤੁਹਾਨੂੰ ਕੱਲ੍ਹ ਵਾਲੇ ਕਲਿੱਪ ਦਿਖਾਉਂਦਾ, ਉਹ ਤੋਂ ਬਾਅਦ ਦਿਖਾਉਂਦਾ ਤੁਹਾਨੂੰ ਲਾਈਟਾਂ ਲੱਗੀਆਂ ਵੀ ਆ। ਤੇ ਲਓ ਜੀ, ਸ਼ਾਮ ਨੂੰ ਮਿਲਿਆ ਵਿਹਲ ਇਹਨਾਂ ਨੂੰ। ਚਲਾ ਦੋਗੇ ਅੱਜ ਹੀ?
ਲਾਉਣੀ ਜੀ, ਲੱਗ ਗਈ।
ਮਹਾਤਾਰ ਹੈ।
ਚੈੱਕ ਕਰਦੇ ਆ।
ਜਾਲੇ ਪਿਆ ਵਾ, ਤਾਂ ਸੈੱਟ ਹੋਣਾ ਸਾਰੇ।
ਮੇਰਾ ਅੱਧਾ ਹੋਣਾ ਸਾਰਾ ਸੈੱਟ।
ਹਾਂ।
ਲੱਗ ਲਿਆ ਕੇ ਨਾ।
ਹਾਂਜੀ।
ਲੱਗ ਲਿਆਈ। ਉਹ ਲਾ ਦੀ।
ਕਰੰਟ ਚੈੱਕ ਕਰਨ ਲੱਗੇ ਆ ਤੇ ਆਪਣਾ ਚੱਲਦਾ ਇਹਦਾ। ਆਹ ਇਹ ਪਹਿਲੀ ਟੁੱਟੀ ਹੋਣੀ। ਹਾਂ।
ਬਸ ਠੀਕ।
ਉਹ ਲਾ ਕੇ ਦੇਖਿਓ। ਆਹ ਲਾ ਕੇ ਦੇਖਿਓ ਵੀ।
ਨਾ, ਨਾ। ਆ ਜਾਓ।
ਇਹ ਨਹੀਂ ਕਰਦੇ?
ਇਹ ਆ।
ਅੱਛਾ। ਇਹ ਅਰਥ ਦਾ ਕੋਈ ਚੱਕਰ ਨਹੀਂ। ਇਹਦਾ ਫਰਿੱਜ ਵੀ ਆਉਂਦਾ ਹੋਣਾ ਅਰਥ।
ਹਾਂ, ਅਰਥ ਦਾ ਸਾਰੇ ਹੋਣਾ।
ਅੱਛਾ, ਦਿਖਾਇਓ ਇਹ ਵੀ। ਸਾਰੇ ਪਾਸੇ ਆ। ਠੀਕ ਆ। ਲਾਈਟ ਦੇਖੀਏ ਫਿਰ ਦੂਈ। ਤੇ ਲੋ ਬਈ, ਲਾਈਟਾਂ ਚੈੱਕ ਕਰੋ, ਕਮਰੇ 'ਚ ਇਹ ਵੀ ਲਾਤੀਆਂ ਅੱਜ। ਇੱਕ ਇੱਕ ਬਾਲ ਕੇ ਦਿਖਾਇਓ, ਕੱਲੀ ਬਲੂ। ਲੈ ਵੀ ਬਲੂ ਦਾ ਚੱਲਣਾ। ਤੇ ਹੁਣ ਕੱਲੀ ਪੀਲੀ। ਲੈ ਬਈ, ਹੁਣ ਸਾਰੀਆਂ ਬਾਲ ਦੋ। ਮੈਂ ਕਮਰੇ ਦੇ ਦਿਨੇ ਚੜਾ ਦਾਂ ਜਾਂ ਧੁੱਪ ਹੁੰਦੀ।
ਵਧੀਆ ਲੱਗਦਾ।
ਹੈਂ, ਹਾਂਜੀ। ਹੁਣ ਕਮਰਾ ਲੱਗਦਾ ਵੀ ਸੋਹਣਾ ਉੱਪਰ ਦੇ ਵੀ। ਹੁਣ ਡਾਊਨ ਸੀਲਿੰਗ ਲੱਗੀ ਵੀ ਵਧੀਆ ਲੱਗਦੀ ਕਰੀ ਵੀ। ਨਹੀਂ ਹੋਰੇ ਤਰ੍ਹਾਂ ਲੱਗਦੀ ਸੀ ਪਹਿਲਾਂ।
ਹੁਣ ਵਧੀਆ ਲੱਗਦਾ, ਇਹ ਪੇਂਟ ਹੋਣਾ, ਚਿੱਟਾ ਪੇਂਟ ਹੋਣਾ, ਦੇਖੀ ਫਿਰ ਹੋਰ।
ਹਾਲੇ ਅਸੀਂ ਲਾ ਕੇ ਦੇਖੀ ਕਿ ਕਿੰਨੀ ਹੋਰ ਲਾਈਟਾਂ ਆਉਣੀਆਂ। ਪੀਲੀ ਦਾ ਰੋਲ ਮੁੱਕ ਗਿਆ, ਪੀਲੀ ਦਾ ਆਊਗਾ ਹੋਰ। ਬਲੂ ਤਾਂ ਸਰ ਜਾਣਾ ਨਾ। ਇਹ ਤਾਂ ਆਪਣੇ ਘੱਟੇ ਲੱਗਣੇ ਗੱਬੇ ਗੱਬੇ। ਪੀਲੀ ਦਾ ਜ਼ਿਆਦਾ ਘੁੰਮਦਾ ਹਾਲੇ। ਲੈ ਬਈ। ਚਲੋ ਬਈ, ਐਗਜ਼ੌਸਟ ਫੈਨ ਵੀ ਲਵਾਤਾ। ਇਹਨਾਂ ਨਹਾਉਂਦੇ ਤਰ, ਜਦ ਨਹਾਉਂਗੇ ਫਿਰ ਭੜਦਿਆਈ ਉੱਡ ਜਾਂਦੀ ਆ ਭਾਫ ਜੀ।
ਭਾਫ ਜੀ ਨਿਕਲ ਜਾਂਦੀ।
ਫਿਰ ਅੰਦਰ ਅੰਦਰ ਘੁੰਮੀ ਜਾਣੀ, ਮੈਂ ਚੱਲ ਇਹਨੇ ਬਾਹਰ ਕੱਢ ਦੇਗਾ ਨਹੀਂ ਫਿਰ ਸਾਰੀ। ਤਾਂ ਲਵਾਤਾ। ਹਲੇ ਇਹ ਕੱਚਾ ਹੀ ਕੰਮ ਕਰਿਆ ਸੀ ਨਾ, ਬਾਅਦ ਚ ਸੈਟਿੰਗ ਹੋਣੀ ਹੈ ਤੇ ਸਾਰੀ।
ਲਾ।
ਹਾਂ। ਆਵਾਜ਼ ਵੀ ਬਹੁਤ ਘੱਟ ਆ ਨਾ ਇਹਦੀ। ਦੂਏ ਨਾਲੋਂ ਆਵਾਜ਼ ਘੱਟ ਹੈ।
ਹਾਂ, ਆਵਾਜ਼ ਘੱਟ ਆ ਇਹਦੀ ਤਾਂ।
ਮੈਂ ਜੀਤ ਕੇ ਦੇਖਿਆ, ਉੱਥੇ ਬਹੁਤ ਆਵਾਜ਼ ਹੈ।
ਉਹ ਤਾਂ ਫਿਰ ਬੜਾ ਹੈ।
ਹੈਂ?
ਉਹ ਤਾਂ ਬੜਾ ਹੈ।
ਅੱਛਾ।
ਇਹ ਸਾਰੀਆਂ ਚੱਲੀ ਆ, ਤਾਂ ਇਹ ਮੂੰਹ ਚੱਕਣੀ ਇਹਦਾ। ਨਾਲੇ ਕਮਰੇ ਦੀ ਭੜਦਿਆਈ ਨਿਕਲ ਜਾਂਦੀ।
ਗਰਮੀ ਨੇ ਆਪਣਾ ਤਾਂ ਉਹ ਤਾਂ ਦੁਬਈ ਲੱਗਿਆ ਹੋਇਆ ਫਿਰ ਤਾਂ ਆਪਣੇ।
ਉਹਨੂੰ ਵੈਸੇ ਵੀ।
ਹਾਂਜੀ। ਤੇ ਲੋ ਜੀ, ਹੁਣ ਦੇਖੋ ਬਈ ਲਾਈਟਾਂ ਇੰਨੀਆਂ ਘੈਂਟ ਲੱਗਦੀਆਂ ਹੁਣ ਉੱਪਰ ਐਨ ਡਾਊਨ ਸੀਲਿੰਗ 'ਚ। ਮੈਂ ਤਾਂ ਲਵਾਉਣੀ ਸੀਗੀ ਇਕੱਲੀ ਇੱਕ ਆਹ ਪੀਲੀ ਲਾਈਟ, ਕਿਉਂਕਿ ਨਾ ਫਿਰ ਦੂਈਆਂ ਲਾਈਟਾਂ ਬਾਲਣੇ ਨਾਲੋਂ ਇੱਕ ਅਸੀਂ ਨਾ ਪੀਲੀ ਲਾਈਟ ਲਵਾਈ ਸੀਗੀ ਇਕੱਲੀ ਆਹੀ ਇੱਕ ਸਾਈਡ ਵਿੱਚ ਨੂੰ, ਕਿ ਘੱਟ ਚਾਨਣਾ ਰਵੇ ਕਮਰੇ 'ਚ। ਉਹ ਕਹਿੰਦਾ ਚੱਲ ਹੁਣ ਲਾਉਣੀ ਤਾਂ ਹੈ, ਕਹਿੰਦਾ ਬਾਕੀ ਵੀ ਸਾਰੀਆਂ ਲਾਏ ਦਿੰਦੇ ਆ, ਕਹਿੰਦਾ ਵਾਰ-ਵਾਰ ਕਾਹਨੂੰ ਕਨੈਕਸ਼ਨ ਖੋਲ੍ਹਣੇ। ਤੇ ਫਿਰ ਆਹ ਫਿਟਿੰਗ ਕਰਤੀ ਉਹਨਾਂ ਨੇ ਸਾਰੀ। ਹਾਂ, ਬਲੂ ਵਾਲੀ ਹਲੇ ਜ਼ਿਆਦਾ ਘੈਂਟ ਲੱਗਦੀ ਆ। ਹਾਂ, ਕਮਰੇ ਨਾਲ ਬਹੁਤ ਸੋਹਣੀ ਲੱਗਦੀ ਆ ਆਪਣੇ, ਐਨ ਪਰਦੇ ਪੁਰਦੇ ਲੱਗ ਜਾਣੇ, ਫਿਰ ਬਹੁਤ ਸੋਹਣੀ ਲੱਗਣੀ ਹੈ। ਤੇ ਹੁਣ ਬਾਲਦੇ ਦੂਈ, ਦੂਈ ਨਾਲ ਹੋਰ ਘੈਂਟ, ਤੇ ਬਾਲਦੇ ਸਾਰੀਆਂ। ਨਾ ਵੀ ਕਮਰੇ 'ਚ ਤਾਂ ਐਨ ਦਿਨੇ ਚੜ੍ਹ ਜਾਂਦਾ ਹੁਣ। ਹੈ ਮੀ? ਆ ਕਮਰੇ 'ਚ ਐਨ ਦਿਨ ਚੜ੍ਹ ਜਾਂਦਾ ਹੁਣ। ਤੇ ਲੋ ਜੀ, ਹੁਣ ਕਰਦੇ ਬੰਦ। ਚੱਲ ਬਈ, ਇਹਦੇ ਵੀ ਢੱਕਣ ਲਾਏ ਦਵਾਂ, ਵੈਸੇ ਪਏ ਆ ਸਾਡੇ ਕੋਲ। ਤੇ ਹਾਲ 'ਚ ਮੈਂ ਰਹਿਣ ਦੀ ਹਾਲੇ, ਮੈਂ ਕਿਹਾ ਹਾਲ 'ਚ ਹਾਲੇ ਕੰਮ ਪਿਆ ਹਾਲੇ ਕਾਫੀ। ਮੇਰੇ ਕਮਰੇ 'ਚ ਹਾਲੇ ਆਲਮੋਸਟ ਹੋ ਗਿਆ ਸੀਗਾ। ਤੇ ਇੱਧਰ ਮੰਮੀ ਜੀ ਲੱਗੇ ਹੋਏ ਮੂਲੀਆਂ ਕਰੇੜਨ।
ਮੂਲੀ ਵਾਲੇ ਪਰੌਂਠੇ।
ਮੂਲੀ ਵਾਲੇ ਪਰੌਂਠੇ। ਇਹ ਸਾਡੇ ਮੋਟਰ ਪਰ ਲੱਗ ਗਈ ਸੀਗੀ ਦੋ ਕੁ। ਮੈਂ ਚੱਲ ਘਰ ਨੂੰ ਲਿਆਉਂਦਾ, ਮੂਲੀ ਵਾਲੇ ਪਰੌਂਠੇ ਖਾਂਦੇ ਆ। ਡੈਡੀ ਜੀ ਨੂੰ ਬਹੁਤ ਪਸੰਦ ਹੁੰਦੇ ਤੇ ਮਤਲਬ ਹਫਤੇ 'ਚ ਤਿੰਨ ਜਾਂ ਚਾਰ ਵਾਰ ਬਣਦੇ ਬਣਦੇ ਤੇ ਨਾ ਮੰਮੀ।
ਕਿਹਾ ਮੈਂ ਸਪੈਸ਼ਲ ਵੀ ਡੈਡੀ ਨੇ ਉਹੀ ਖਾਣੇ, ਮੈਂ ਸਬਜ਼ੀ, ਮੈਨੂੰ ਨਾ ਆਦਤ ਆ ਸਵੇਰੇ ਹਾਂ, ਮੈਨੂੰ ਆਦਤ ਆ ਸਵੇਰੇ ਸ਼ੁਰੂ ਤੋਂ ਹੀ, ਮੈਂ ਜਿੱਕਣਾ ਮੈਂ ਸਕੂਲ ਜਾਂਦਾ ਹੁੰਦਾ ਸੀਗਾ, ਮੰਮੀ ਨੇ ਆਦਤ ਪਾਈ ਸੀਗੀ ਕਿ ਸਬਜ਼ੀ ਨਾਲ ਰੋਟੀ ਖਾਣੀ।
ਰੋਟੀ ਖਾ ਲੈਣੀ।
ਨਾ ਮੈਂ ਸਵੇਰੇ ਦਹੀਂ ਨਾ ਖਾਂਦਾ, ਸਿਰਫ ਸਬਜ਼ੀ ਨਾਲ ਹੀ ਖਾਂਦਾ ਹੁੰਦਾ ਤਾ। ਤੇ ਹੁਣ ਅੱਜ ਬਣਨਗੇ ਮੂਲੀ ਵਾਲੇ ਪਰੌਂਠੇ। ਤੇ ਉਹ ਤੋਂ ਬਾਅਦ ਚੱਲਦੇ ਮੋਟਰ ਪਾ। ਮੋਟਰ ਪਾ ਜਾਣਾ ਸਕੂਲ ਦੇ ਮੁੰਡਿਆਂ ਨੇ, ਕਹਿੰਦੇ ਮੋਟਰ ਪਾਉਣਾ, ਜਿਹਨਾਂ ਨੇ ਮਿਲ ਕੇ ਜਾਣਾ ਤੇ ਉਹਨਾਂ ਨਾਲ ਵੀ ਮਿਲਾਉਂਗੇ ਤੁਹਾਨੂੰ। ਤੇ ਬਾਕੀ ਬਾਈ ਹੈ ਇੱਧਰ ਮੋਟਰ ਪਾ ਕੱਦਾ ਜਾਣ ਨੂੰ ਬੈਠਾ ਇਹ। ਉਹ ਦੇਖੋ ਆੜੀ ਉੱਪਰ ਅੱਜ ਇੰਨਾ ਖੇਲਿਆ ਮੇਰੇ ਨਾਲ ਇਹ ਕੋਠੇ ਪਰ, ਜੇ ਸੈਰ ਕਰਕੇ ਪਹਿਲਾਂ ਸਵੇਰੇ ਸਾਡੇ ਅਸੀਂ ਸੈਰ ਕਰਨ ਗਏ ਤੇ ਜਦੇ ਰਲ ਗਿਆ ਸੀਗਾ ਮੇਰੇ ਨਾਲ ਇਹ, ਜਦ ਤੇ ਬਾਅਦ ਫਿਰ ਨਹੀਂ ਗਿਆ ਇਹ। ਚੱਲੀਏ ਖੇਤਾਂ ਨੂੰ, ਚੱਲੀਏ, ਚਲੋ ਜੀ। ਆ ਤਿਆਰ ਆ ਭੱਜਣ। ਚੱਲਦੇ ਜਾਂ ਰੋਟੀ ਖਾ ਕੇ ਚੱਲਦੇ, ਨਾਲ ਸੈਰ ਹੋ ਜੂਗੀ। ਤੇ ਹੁਣ ਫੇਰ ਉੱਥੇ ਆ ਜਾਂਦੇ। ਬਿਜਲੀ ਵਾਲਾ ਕਹਿੰਦਾ ਮੈਂ ਮਹੀਨੇ ਕੁ ਤੱਕ ਵਿਹਲਾ ਹੋ ਜਾਣਾ, ਕਹਿੰਦਾ ਇਹਦੀ ਸਾਰੀ ਸਪਲਾਈ ਆਪਾਂ ਨੇ ਸੈਟਿੰਗ ਕਰ ਦੇਣੀ। ਕਹਿੰਦਾ ਫਿਰ ਬਾਰ-ਬਾਰ ਨਾਲੋਂ ਨਾ ਹੁਣ ਅਸੀਂ ਅੱਧੇ ਕਨੈਕਸ਼ਨ ਸਾਡੇ ਚੱਲਦੇ ਆ, ਅੱਧੇ ਚੱਲਦੇ ਨਹੀਂ। ਕਹਿੰਦਾ ਹੁਣ ਆਹ ਸੁੱਚਾਂ ਚੱਲਦੀਆਂ ਨਹੀਂ ਹੈਗੀਆਂ, ਅੱਧੇ ਕਨੈਕਸ਼ਨ ਚੱਲਦੇ ਆ। ਤੇ ਹੁਣ ਕਹਿੰਦਾ ਮੈਂ ਸਾਰੇ ਕਨੈਕਸ਼ਨ ਜੋੜ ਕੇ ਇਹਦੇ ਵਿੱਚ ਤੇ ਐਨ ਸੈਟਿੰਗ ਕਰ ਦੇਣੀ ਸਾਰੀ। ਕਹਿੰਦਾ ਮੈਂ ਇਹਦਾ ਵੀ ਫਾਇਦਾ ਬਹੁਤ ਹੈ, ਜੇ ਇੱਕ ਕਮਰੇ ਦੀ ਸਪਲਾਈ ਬੰਦ ਕਰਨੀ ਹੋਵੇ, ਉਹ ਵੀ ਹੋ ਜਾਂਦੀ ਹੈ ਇਹ ਚੋਂ। ਬੰਦ ਹੈ, ਬੰਦ, ਪੁੱਠੀ ਸਾਈਡ ਨੂੰ ਘੁਮਾਤਾ। ਹੁਣ ਗੀਜ਼ਰ ਦੀ ਬੰਦ ਰਹੀ ਦੀ। ਆਹ ਦੇਖੋ, ਤਾਰਾਂ ਬਹੁਤ ਆ ਹਲੇ ਇਹ 'ਚ, ਕਿਹੜੇ ਹਿਸਾਬ ਨਾਲ ਸੋਲਵ ਕਰੂੰਗਾ। ਚੱਲਦੇ ਆ ਬਈ। ਹੁਣ ਜੀ ਕਹਿੰਦਾ ਸਾਡੇ ਉੱਧਰ ਕੱਲੀ ਗੀਜ਼ਰ ਦੀ ਸਪਲਾਈ ਬੰਦ ਸੀਗੀ, ਬਾਕੀ ਚੱਲਦੀਆਂ ਸੀਗੀਆਂ। ਅੱਧੇ ਬੰਦ ਕਰੇ ਵੇ ਉਹਨੇ, ਕੱਲੇ ਮੇਨ ਜਿਹੜੇ ਅਸੀਂ ਮੇਨ ਮੇਨ ਸਪਲਾਈ ਰੱਖੀ ਵੀ, ਕੱਲੇ ਉਹੀ ਚੱਲਦੀ ਹੈ ਇਹ 'ਚ। ਪਰ ਹੁਣ ਕਹਿੰਦਾ ਮੈਂ ਆ ਕੇ ਸਾਰੀ ਸੈਟਿੰਗ ਕਰ ਦੇਣੀ। ਜਿਕਣਾ ਰਸੋਈ ਵਿੱਚ ਆਹ ਲਾਈਟਾਂ ਰਹਿੰਦੀਆਂ ਪੈਂਡਿੰਗ, ਇਹ ਵੀ ਕਹਿੰਦਾ ਲਿਆ ਕੇ ਮੈਂ ਲਾ ਦੇਣੀ ਆ। ਤੇ ਬਾਕੀ ਕਮਰੇ ਦੱਸਿਓ ਬਾਈ, ਲਾਈਟਿੰਗ ਸੋਹਣੀ ਲੱਗੀ ਤੁਹਾਨੂੰ ਮੇਰੇ ਕਮਰੇ ਦੀ? ਹਾਂ, ਕੱਲ ਆਹੀ ਬਣ ਗਿਆ ਆਹ ਵਾਲੀਆਂ। ਦੱਸਿਓ ਬਾਈ ਕਮੈਂਟਾਂ 'ਚ। ਹਲੇ ਉਹ 'ਚ ਲਾਈਟਾਂ ਲੱਗਣੀਆਂ ਆਪਣੇ ਟੀਵੀ ਪੈਨਲ 'ਚ, ਸਾਰੇ 'ਚ ਲੱਗਣੀ ਹਲੇ ਉਹ 'ਚ। ਹਲੇ ਇਹ ਵੀ ਸੈਟਿੰਗ ਕਰਾਉਣੀ, ਇਹ ਵੀ ਕੱਪ ਬੋਰਡ ਵੀ ਮੈਂ ਬੜਾ ਦੁਬਾਰਾ ਸੈਟਿੰਗ ਕਰਾਉਣੀ ਹੈ। ਉਹਨਾਂ ਨੇ ਡਿਜ਼ਾਈਨਿੰਗ ਕਰਿਆ ਸੀਗਾ ਇਹਦਾ ਕਿ ਦੂਏ ਲੋਟ ਪੱਲੇ ਖੋਲ੍ਹਣੇ ਵਾਲੇ, ਇਸ ਹਿਸਾਬ ਨਾਲ ਡਿਜ਼ਾਈਨਿੰਗ। ਦੁਬਾਰਾ ਗੱਲ ਸ਼ੁਰੂ ਕਰਨ ਲੱਗਿਆ। ਇਹਦਾ ਨਾ ਸੈਟਿੰਗ ਹੀ ਨਹੀਂ ਹੈਗੀ ਇਹਦੇ ਵਿੱਚ। ਜੇ ਹੁਣ ਬਾਈ ਚਾਂਸ ਮੈਂ ਇੱਧਰ ਦੇ ਕੱਪੜੇ ਕੱਢ ਰਿਹਾ, ਮੈਨੂੰ ਉੱਧਰ ਪਸੰਦ ਆ ਗਏ, ਫਿਰ ਮੈਨੂੰ ਸਾਰਾ ਬੰਦ ਕਰਕੇ ਉੱਧਰ ਖੋਲ੍ਹਣਾ ਪੈਂਦਾ।
ਹੁਣ ਇੱਕ ਸਾਈਡ ਨਹੀਂ ਕੱਪੜੇ ਰੱਖ ਹੁੰਦੇ, ਮਤਲਬ ਅੱਧਾ ਅੱਧਾ ਕੱਪੜੇ ਰੱਖਣੇ ਪੈਂਦੇ ਆ। ਟੰਗਣ ਵਾਲੇ ਕੱਪੜੇ ਅੱਧੇ ਇੱਧਰ ਤੇ ਅੱਧੇ ਇੱਧਰ, ਫਿਰ ਵਾਰੀ ਵਾਰੀ ਪਹਿਲਾਂ ਆਹ ਖੋਲ੍ਹਣੀ ਪੈਂਦੀ, ਫਿਰ ਉਹ ਖੋਲ੍ਹਣੀ ਪੈਂਦੀ ਆ। ਹੁਣ ਸੈਟਿੰਗ ਕਰਾਊਂਗਾ, ਇੱਕ ਸਾਈਡ ਹੀ ਰੱਖੂੰਗਾ ਸਾਰਾ ਕੁਛ, ਕਿ ਇੱਕ ਸਾਈਡ ਟੰਗਣੇ ਵਾਲੇ ਹੋਣਗੇ, ਇੱਕ ਸਾਈਡ ਖਾਨੇ ਹੋਣਗੇ, ਇੱਕਣਾ ਕੁਛ ਬਣਵਾਊਂਗਾ। ਉਹਨਾਂ ਨੇ ਬਣਾਇਆ ਵਾ ਸੀਗਾ ਇਹ ਦੂਏ ਲੋਟ ਆਪਣੇ ਇੱਦਾਂ ਖੋਲ੍ਹਣੇ ਵਾਸਤੇ ਦੋਵੇਂ ਸਾਈਡ ਨੂੰ, ਗੱਭੇ ਕਣਾ ਪੱਲੇ ਹੁੰਦੇ, ਉਹ ਦੂਈ ਸਾਈਡ ਕਮਰੇ ਦਿਖਾਊਂਗਾ। ਤੇ ਇਹਦੀ ਡਿਜ਼ਾਈਨਿੰਗ ਹੋਰ ਤਰ੍ਹਾਂ ਦੀ ਹੁੰਦੀ ਕਿ ਇੱਧਰ ਸਾਈਡ ਅਲੱਗ ਹੁੰਦੀ, ਇੱਧਰ ਸਾਈਡ ਅਲੱਗ। ਹੁਣ ਥੋੜ੍ਹੀ ਮਿਕਸ ਜਿਹੀ ਹੋ ਗਈ, ਗੱਭੇ ਚਲੀ ਗਈ ਸਾਰਾ ਕੁਛ। ਹੁਣ ਉਹ ਚੇਂਜ ਕਰਵਾਉਣੀ ਹੈ ਤੇ ਬਾਕੀ ਦੇਖਦੇ ਆ। ਤੇ ਹੁਣ ਤਿਆਰੀ ਪਰੌਂਠਿਆਂ ਦੀ ਆ ਨਾ ਮੈਂ। ਮੈਂ ਤਾਂ ਆਹੀ ਵਾਰ ਵਾਰ ਬਾਲ ਬਾਲ ਕੇ ਦੇਖੀ ਜਾਂਦਾ ਇਹਨਾਂ ਨੂੰ। ਮੈਨੂੰ ਬਹੁਤ ਸੋਹਣੀ ਲੱਗੀਆਂ। ਜੇ ਨਵੀਂ ਚੀਜ਼ ਬਣਦੀ ਕੋਈ ਚਾਅ ਜਿਹਾ ਹੀ ਲੱਗਦੇ ਲੱਗੇ ਹੁੰਦਾ ਉਹਦਾ। ਤੇ ਲੋ ਜੀ, ਮੰਮੀ ਜੀ ਨੇ ਮਸਾਲਾ ਤਿਆਰ ਕਰਤਾ ਐਨ। ਇਹਦਾ ਨਾ ਕਮ ਸੇ ਕਮ ਪੰਜ ਪਰੌਂਠੇ ਬਣਦੇ ਨੇ ਨਾ।
ਕੋਈ ਨੀ, ਜਿੰਨੇ ਬਣ ਗਏ ਠੀਕ ਹੈ।
ਦੇਖੋ, ਇਹਨੇ ਹੁਣ ਇੱਧਰ ਆ ਗਿਆ, ਸਾਰੇ ਰਸਤੇ ਯਾਦ ਹੈ। ਜੇ ਕੁੰਡਾ ਲਾ ਕੇ ਉੱਧਰ ਨੂੰ ਜਾਣਾ, ਇਹਨੇ ਘੁੰਮ ਕੇ ਫਟਾਫਟ ਉੱਧਰ ਨੂੰ ਆ ਜਾਣਾ। ਚੱਲਦੇ ਆ ਬਹੂ, ਰੋਟੀ ਖਾ ਕੇ ਚੱਲਦੇ ਬੁਗਲੂ। ਹਾਂ ਬਈ, ਅੱਜ ਨਹੀਂ ਗਿਆ ਨਾ ਮੰਮੀ ਕਿਤੇ ਇਹ? ਅੱਜ ਨਹੀਂ ਗਿਆ ਨਾ ਕਿ ਆਪਣਾ ਦੁੱਧ ਪੀ ਕੇ, ਰੋਟੀ ਖਾ ਕੇ ਇੱਧਰ ਤੇ ਦੂਈ ਘਰ ਚੱਲ ਜਾਣਾ, ਉੱਧਰ ਪੀ ਕੇ।
ਤੈਂ ਖੇਤਾਂ ਨੂੰ ਜਾਣਾ ਨਾ।
ਹੈ ਤਾਂ ਬੈਠਾ।
ਤਾਂ ਬੈਠਾ ਇਹ।
ਚੱਲਦੇ ਬਸ 10 ਮਿੰਟ ਤੱਕ ਚੱਲਦੇ ਆਂ, ਠੀਕ ਹੈ, ਚਲੀਏ ਫਿਰ, ਚੱਲਦੇ 10 ਮਿੰਟ ਤੱਕ ਬਈ। ਚੱਲਦੇ, ਪਰੌਂਠਾ ਖਾ ਲਈਏ ਇੱਕ ਦੋ ਕੁ, ਫੇਰ ਚੱਲਦੇ। ਤੇ ਲੋ ਜੀ, ਪਰਾਂਠਾ ਬਣ ਗਿਆ ਆਪਣਾ ਤਿਆਰ। ਪਲੇਟ ਆਪਾਂ ਨੇ ਲਿਆਂਦੀ। ਲੋ ਜੀ, ਖੋਲ੍ਹ ਕੇ ਦਿਖਾਇਆ। ਗਰਮ ਹੋਣਾ ਲੈ ਬਈ, ਭਾਫਾਂ ਕਿੰਨੀ ਉੱਡਦੀਆਂ। ਲੋ ਜੀ, ਰੋਟੀ ਖਾ ਕੇ ਪਹੁੰਚ ਗਏ ਖੇਤਾਂ ਵਿੱਚ ਕਾਲੂ ਦੇ ਨਾਲ। ਤੇ ਸਭ ਤੋਂ ਪਹਿਲਾਂ ਦਈਏ ਬਈ ਕਿਆਰੀਆਂ ਨੂੰ ਪਾਣੀ। ਪੈਪ ਲਾ ਕੇ ਆਪਾਂ ਹਲਕਾ ਹਲਕਾ ਛਿੱਟਾ ਜਿਹਾ ਦੇ ਦੇਣਾ, ਇੱਧਰ ਵੀ ਤੇ ਇੱਧਰ ਵੀ। ਤੇ ਲੋ ਜੀ, ਸਾਰੇ ਪਾਸੇ ਪਾਣੀ ਲਾਤਾ। ਇੱਧਰ ਵੀ ਲੱਗ ਗਿਆ, ਕਿਆਰੀਆਂ 'ਚ ਵੀ ਗਿੱਲ ਗਿੱਲ ਕਰਤੀ ਮਾੜੀ ਮਾੜੀ, ਤੇ ਉੱਧਰ ਵੀ, ਤੇ ਇੱਧਰ ਮਿਰਚਾਂ 'ਚ ਵੀ ਪਾਣੀ ਲਾਤਾ। ਮਿਰਚਾਂ ਵੀ ਆਪਾਂ ਨੇ ਸਾਂਭ ਕੇ ਰੱਖਣੀਆਂ, ਜੇ ਤਾਂ ਇਹ ਬੀਜ ਸਾਂਭ ਲਵਾਂਗੇ, ਜੇ ਇਹਨੂੰ ਪੱਕੀ ਛੱਡ ਰੱਖਾਂਗੇ। ਬਹੁਤ ਮਿਰਚਾਂ ਉਤਰਦੀਆਂ ਨੇ ਪਰ। ਤੇ ਇੱਧਰ ਆਪਣੀ ਅੰਦਰ ਧਨੀਆ ਵੀ ਬਹੁਤ ਸੋਹਣਾ ਹੋ ਗਿਆ। ਉਧਰ ਕਾਲੂ ਡਰ ਕੇ ਬੈਠਾ ਉਧਰ ਸਾਈਡ ਵੱਲ ਨੂੰ। ਤੇ ਜਦ ਮੈਂ ਪਾਈਪ ਕੱਢ ਜਦੇ ਭੱਜ ਲਿਆ ਉਧਰ ਨੂੰ। ਇਹਨੂੰ ਐ ਕਿ ਕਿਤੇ ਮੈਨੂੰ ਨਲਾਉਣ ਨਾ ਲੱਗੇ ਹੋਵੇ। ਨਾ ਆਈ ਤੈਨੂੰ ਨਹੀਂ ਨਲਾਉਂਦਾ ਹਲੇ, ਜਾਣ ਕੇ ਜ਼ਰੂਰ ਨਲਾ ਦੂੰਗਾ। ਹਲੇ ਤਾਂ ਭੱਜ ਗਿਆ, ਗਰਮੀ ਹੋਈ ਵੀ ਹੋਣੀ ਹਲੇ। ਤੈਨੇ ਆਪਾਂ ਚੱਕ ਲਿਆ ਝਾੜੂ, ਮਾਰੀਏ ਝਾੜੂ, ਮਿੱਟੀ ਹੋਈ ਵੀ ਆ ਬਹੁਤ। ਪੈਪ ਬਾਅਦ ਚੋਂ ਕੱਢੂੰਗੇ, ਕੀ ਮੈਂ ਨਾ ਪੈਪ ਦਾ ਪਾਣੀ ਵਿੱਚ ਰਹਿ ਜਾਂਦਾ, ਉਹ ਵਿੱਚ ਖਿੰਡ ਜਾਂਦਾ, ਫਿਰ ਉਹ ਚੱਕਣਾ ਔਖਾ ਹੋ ਜਾਂਦਾ। ਤੇ ਮਾਰੀਏ ਹੁਣ ਝਾੜੂ। ਤੇ ਲਓ ਜੀ, ਸਫਾਈ ਹੋ ਗਈ ਡਨ। ਤੇ ਇਹ ਵੀ ਸਾਫ਼ ਕਰਤੀ ਸਾਰੀ। ਤੇ ਅੰਦਰ ਮਾਰਨ ਲੱਗਾ ਝਾੜੂ, ਬਾਹਰ ਬਾਹਰ ਤੇ ਵੱਜ ਗਿਆ ਥੋੜਾ ਜਿਹਾ, ਜਦ ਤੱਕ ਲਾਈਟ ਹੀ ਭੱਜ ਗਈ। ਹਾਂ ਦੇਖੋ, ਚਲ ਬਾਅਦ ਚ ਕਰੂੰਗਾ ਹੁਣ ਇਹਨੂੰ, ਜਦ ਤੱਕ ਮੈਂ ਬਾਹਰਲਾ ਨਿਬੇੜ ਦੀ। ਬਾਹਰ ਤਾਂ ਆਪਾਂ ਨੇ ਐਨ ਕਰਤੀ ਸਾਰੇ ਪਾਸੇ। ਤੇ ਲੋ ਬਈ, ਮੁੰਡੇ ਆ ਕੇ ਲੰਘ ਗਏ ਤੇ ਸਾਨੂੰ ਕੰਮ ਛਿੜ ਗਿਆ।
ਹਾਂ, ਸਤਿ ਸ੍ਰੀ ਅਕਾਲ ਜੀ। ਕਰਨੇ ਵਾਲੇ ਆਪਣਾ ਕੰਮ ਕਰਕੇ ਲੰਘ ਗਏ। ਉਹ ਦੂਰ ਜਾਣਾ ਕਹਿੰਦੇ।
ਹਾਂ, ਦੂਰ ਜਾਣਾ, ਲੇਟ ਹੋ ਗਏ। ਨਵਾਂ ਸ਼ਹਿਰ ਕਿ ਨਹੀਂ, ਗੜ੍ਹਸ਼ੰਕਰ ਕਿ ਨਹੀਂ ਆਣਾ।
ਮੈਂ ਕਿਹਾ ਚੱਲ ਚੱਲ ਆਪਣਾ ਵੀ ਨਿਬੜ ਗਿਆ। ਸਾਡਾ ਕਿ ਤਾਂ ਹੁਣ ਕੋਲੇ ਚਲੇ ਜਾਣਾ।
ਆ
ਚਲ ਉਹਨਾਂ ਨਾਲੇ ਗੇੜਾ ਵੱਜਦਾ ਚਾਹੀਦਾ ਕਣਕ ਕੋਲ।
ਘੁੰਮਣ 12 ਵਜੇ ਦੇ ਆਏ ਵੇ ਤੇ ਹੈ।
ਮੈਂ ਵੀ ਜਾਂ ਪਾਣੀ ਲਾਉਂਗਾ ਨਾ, ਪੱਤੇ ਜਾਂ ਮਾਸੜ ਦੇ ਮਸ਼ੀਨ ਲਿਆ ਇੱਕ ਵਾਰ।
ਉਹ ਉਹਦੇ ਵਾਲੀ।
ਹਾਂ, ਐ ਪਹੀ ਚ ਕੱਢਦੀ ਸਾਰੇ, ਫਿਰ ਪਾਣੀ ਲਾ ਦੀ।
ਹਾਂ, ਉਹ ਵੀ ਠੀਕ ਹੈ ਨਾ।
ਹਾਂ, ਇੱਕ ਵਾਰ ਪੱਤੇ ਜਾਂ ਨਿਕਲਦੇ ਤਾਂ ਫਾਇਦਾ ਹੀ ਆ।
ਪੱਤੇ ਹੋ ਗਏ ਵਿੱਚ।
ਪਾਣੀ ਲਾਉਣ ਤੇ ਪਹਿਲਾਂ ਇੱਕ ਵਾਰ ਪੱਤੇ ਤਾਂ ਹਾਲੇ ਗਿਰਨੇ ਹੀ ਗਿਰਨੇ ਆ।
ਕਣਕ ਤਾਂ ਨਿਕਲੇ ਸਾਰੀ ਹੈ ਨਾ।
ਕਣਕ ਤਾਂ ਜੰਮ ਗਈ, ਜਿਹੜੀ ਮਾੜੀ ਮੋਟੀ ਰਹਿ ਗਈ ਪਾਣੀ ਲਾਏ ਤੇ ਨਿਕਲੇ ਆਉਣੀ।
ਉਹ ਨਿਕਲੇ ਪਿਛਲੇ ਪਾਸੇ ਦਾ ਹੈ ਨਾ, ਖੁੰਝੇ ਖਾਜਿਆਂ ਚ।
ਉਰੇ ਫਿਰ ਆਏ ਨਾ, ਉਰੇ ਗੱਬੇ ਧੁੱਪੇ ਨੀ ਲੱਗਦੀ ਮੈਨੂੰ ਲੱਗਦੀ ਕਿ ਨਹੀਂ।
ਧੁੱਪ ਦਾ ਪੰਗਾ ਪੈਂਦਾ। ਲੈ ਬੱਸ ਵੀ ਆ ਗਈ,
ਫੋਨ ਆ ਗਿਆ ਕਿਸੇ ਦਾ, ਦੇਖਿਆ ਕੌਣ।
ਪੁੱਛ ਲੈ।
ਹੈਲੋ, ਲੈ ਭਾਈ ਪਹਾੜ ਤੇ ਫੋਨ ਆ ਗਿਆ। ਕਿਵੇਂ ਆ?
ਲੈ ਵੀ ਇਹਨੇ ਰੋਕ ਲਈਏ। ਮੁੰਡਾ ਵਿਆਹ ਦਾ ਹਾਲ ਚਾਲ ਪੁੱਛਦਾ ਤਾਂ।
ਉੱਥੇ ਪਹੁੰਚ ਗਿਆ ਨਾ ਮਾਮੇ ਦਾ ਮੁੰਡਾ ਜੋਹੜ ਜੀ।
ਅੱਛਾ, ਕਹਿੰਦੀ ਇਹਦੇ ਕਿ ਟਰਾਲੀ ਭਰ ਕੇ ਆਉਣੀ ਹੈ।
ਕਹਿੰਦਾ ਉਹ ਕਰਦੇ ਡੰਗਰ ਵੱਛਾ ਸਾਂਭਦਾ ਹੁਣ ਆਪਣਾ।
ਹੈ। ਅੱਛਾ।
ਘਰ ਤਾਂ ਘਰੇ ਆ ਡੇਲਾ, 10-15 ਦਿਨ ਲਾ ਗਏ ਉਹ।
ਉਰੇ ਹੈ ਨਾ। ਹਾਂ, ਜੀ ਤਾਂ ਆਪਣੇ ਘਰ ਜਾ ਕੇ ਹੀ ਲੱਗਦਾ।
ਉੱਥੇ ਜੀ ਲੱਗਣਾ। ਜਿੱਥੇ ਮਰਜ਼ੀ ਬੰਦਾ ਰਹਿ ਲਵੇ। ਉਰੇ ਵੇਲਾ ਕਿੰਨੀਆਂ ਚਿੜੀਆਂ ਚੁੜੀਆਂ ਬੋਲਦੀਆਂ ਨਾ।
ਬਹੁਤ ਜੰਗਲੇ ਬਣਿਆ ਹੋਇਆ ਇੱਕ ਤਰ੍ਹਾਂ ਦਾ।
ਜੰਗਲੇ ਆ, ਮੋਟਰ ਤਾਂ ਦਿਖਦੀ ਨਹੀਂ ਹੈਗੀ।
ਇਹ ਵੀ ਹੈ ਨਾ, ਕਣਕ ਬੀਜਣੀ ਇੱਧਰ ਵੀ ਇਹਨਾਂ ਨੇ।
ਹਲੇ ਤਾਂ ਉਹ ਮੂਹਰੇ ਵਾਲੇ ਖੇਤਾਂ ਵਿੱਚ ਬੂਟੇ ਲਾ ਕੇ ਜਮੀ ਨੀ ਦਿਖਣਾ,
ਜਮਾ ਵੀ ਨਹੀਂ, ਹਨੇਰੇ ਹੀ ਹੋਣਾ ਇੱਧਰ ਨੂੰ।
ਹਨੇਰਾ ਹੋ ਜਾਣਾ ਪੂਰਾ।
ਕਿਆ ਕਹਿੰਦਾ? ਹੁਣ ਕਣਕ ਬੀਜੂਗੇ।
ਬੀਜਣੀ ਅਜੇ ਵੀ ਹੈ ਨਾ?
ਗੰਨਾ ਵੱਢ ਕੇ, ਹਾਂ, ਬੀਜਣੀ ਆ।
ਹੂੰ, ਆਹ ਦੂਈ ਵਾਰ ਪਾਣੀ ਲਾਉਣ ਲੱਗੇ ਇਹਨੂੰ।
ਪਾਣੀ ਗਿਰਨਾ ਥੋੜਾ ਵਜਨ ਵੱਧ ਜਾਂਦਾ ਏ।
ਗੰਨੇ ਦਾ।
ਜਾਂ ਉੱਥੇ ਗੇਰ ਕੇ ਆਉਂਦੇ ਵਜਨ ਵੱਧ ਰਹਿੰਦਾ ਏ।
ਅੱਛਾ।
ਤਾਂ ਹੀ ਤਾਂ ਪਾਣੀ ਲਾਈ ਜਾਂਦੇ ਆ।
ਹੂੰ, ਆਹ ਦੂਈ ਵਾਰ ਪਾਣੀ ਲਾਇਆ ਨਾ ਮੈਂ।
ਦੋ ਹੀ ਤੇ ਠੀਕ। ਬੂਟਿਆਂ ਨੂੰ ਵੀ ਫਾਇਦਾ ਦੇ ਲੈ, ਬਹਾਨੇ ਕੇ ਬੂਟਿਆਂ ਨੂੰ ਵੀ ਲੱਗੀ ਜਾਂਦਾ।
ਹੂੰ।
ਤਾਂ ਹੀ ਤਾਂ ਬੂਟੇ ਕਹੇ ਜਾਓਗੇ। ਬੂਟਿਆਂ ਨੂੰ ਨਾ ਗੰਨੇ ਦਾ ਰਸ ਲੱਗ ਗਿਆ।
ਹੈ?
ਇੱਕ ਪਹਿਲੇ ਸਾਲ ਮਾ ਗੰਨਾ ਆਇਆ, ਦੂਏ ਸਾਲ ਮਾ।
ਉਹ ਦੂਏ ਚ ਨਹੀਂ, ਪਹਿਲੇ ਤਾਂ ਸੋਹਣਾ ਹੋ ਗਿਆ ਤਾਂ।
ਦੂਏ ਸਾਲ ਮਾ ਇਹਨਾਂ ਨੇ ਗੰਨੇ ਦੀ ਜਾਨ ਕੱਢ ਲਈ ਬੂਟਿਆਂ ਨੇ। ਬੂਟੇ ਦਾ ਦੇ ਲੈ ਕਿਹੋ ਜਿਹੇ ਹੋ ਗਏ।
ਅੱਛਾ। ਹੂੰ।
ਠੀਕ ਹੈ।
ਆ ਪਿਛਲੇ ਤਾਂ ਉਹਨੂੰ ਟੱਕਰ ਦਿੰਦੇ ਆ।
ਹੂੰ। ਇਹ ਗਾਹਾਂ ਨੂੰ ਦੇਖੀ ਕਿੱਥੇ ਜਾਣੇ ਇਹ। ਹੁਣ ਇਹਨੂੰ ਹਵਾ ਲੱਗ ਜਾਣੀ।
ਅਗਲੇ ਸਾਲ ਨੂੰ ਹੈ ਨਾ। ਵੱਡੇ ਦੇ ਹੈ ਨਾ।
ਹਾਂ, ਤੇ ਕਣਕ ਬੀਜਣੀ। ਸਮਾਨ ਬਹੁਤ ਪਾਉਂਦਾ ਚਾਚਾ ਯਾਰ। ਮੇਨ ਗੱਲ ਤਾਂ ਸਮਾਨ ਦੀ ਹੈ।
ਹੂੰ। ਹਾਂ,
ਪਾਈਓ ਜਾਣਾ, ਪਾਈਓ ਜਾਣਾ, ਫਿਰ ਜਿਹੇ ਜਿਹਾ ਪਾਉਂਗੇ।
ਉਹ ਜਿਹਾ ਫਲ ਹੈ।
ਖਾਤੇ ਹੋ ਇੰਨਾ ਕਿੱਥੇ ਪੈਂਦਾ ਜਿੰਨਾ ਚਾਚਾ ਪਾਉਂਦਾ, ਕਿ ਨਹੀਂ?
ਹੂੰ। ਪਿਛਲੇ ਬਸ
ਆਹ ਤੁਹਾਡੇ ਗਾਹਾਂ ਨੂੰ ਪੱਟਣ ਜੋਗੀ ਸ਼ਾਇਦ ਹੋ ਜੂਗੀ,
ਅਗਲੇ ਸਾਲ ਨੂੰ ਕਰ ਦੇਣਾ ਇਹਨਾਂ ਦਾ।
ਹਨਾ?
ਹੂੰ।
ਫੇਰ ਲੱਗ ਜੂਗੇ ਪੱਧਰ ਤੇ।
26 ਚ ਨਿਬੜ ਜਾਣਾ ਇਹਨਾਂ ਦਾ।
ਇਹ ਹੋ ਗਏ 4 ਸਾਲ ਦੇ ਮੈਂ
30 ਆ, 3.5 ਹੋ ਚੱਲੇ ਮੈਂ ਕਹਿੰਦਾ।
ਵੀ ਚਾਰ ਪੂਰੇ ਹੋ ਜਾਣੇ।
ਹਾਂ,
ਹਾਂ, 4 ਸਾਲ ਮੈਂ ਪੱਟ ਹੋ ਜਾਣੇ।
ਤਾਂ ਅਗਲੇ ਸਾਲ ਚਾਰ ਪੂਰੇ ਹੋ ਜਾਣੇ ਇਹਨੂੰ।
ਚੱਲ ਆਏ ਆ ਵੀ ਬੂਟੇ 'ਚ ਇਕੱਠਾ ਪੈਸਾ ਆ ਜਾਂਦਾ 4-5 ਲੱਖ ਰੁਪਈਆ।
ਹੂੰ।
ਉਦਾਂ ਇੰਨਾ ਮਿਲਦਾ ਨਹੀਂ, ਜੇ 2 ਕਿੱਲੇ ਲੱਗੇ ਹੋਵੇ 10 ਲੱਖ ਰੁਪਈਆ।
ਹਾਂ, ਆਰਾਮ ਨਾਲ।
ਹੂੰ, ਵਧੀਆ ਹੋਵੇ।
ਕਈ ਕਿੱਲੇ 'ਚ ਵੀ 10 ਲੱਖ ਕੱਢ ਲੈਂਦੇ ਆ।
ਇੰਨਾ ਨਹੀਂ, ਕਿੱਲੇ ਮਾ ਤੇ 6-7 ਲੱਖ ਦੇ ਤਾਂ ਹੋ ਜਾਂਦੇ ਆ।
ਹੂੰ। ਅੱਛਾ।
10 ਲੱਖ ਵਾਸਤੇ ਤਾਂ ਫਿਰ ਸਾਰੇ ਹੀ ਇਹੋ ਜਿਹੇ ਚਾਹੀਦੇ, ਇੱਕ ਨੰਬਰ। ਆਪਣੇ ਨਹੀਂ ਇਹੋ ਜਿਹਾ ਹੁੰਦਾ ਹੈਗਾ।
ਹੂੰ। ਨਹੀਂ, ਆਪਣੇ ਨਹੀਂ।
ਹੂੰ।
ਗੋਭੀ ਸਰੋਂ ਵੀ ਨਿਕਲੇ ਲੈ ਵਿੱਚ। ਸਪਰੇਅ ਦਾ ਇਹ ਸਪਰੇਅ ਇਹਨੂੰ ਨਹੀਂ ਮਾਰਦੀ, ਗੋਭੀ ਸਰੋਂ ਨੂੰ ਨਹੀਂ ਆ।
ਚੱਲ ਕੋਈ ਨਹੀਂ। ਉਹ ਦੂਈ ਨਹੀਂ ਨਾ ਆਪਾਂ ਨੇ ਵਿੱਚ ਪਾਈ ਫਿਰ।
ਹੂੰ। ਉਹ ਬੂਟੇ ਨੂੰ ਖਰਾਬ।
ਅਬਕੀਰਾ ਪਾਈ ਹੈ ਕੱਲੀ, ਜੇ ਬੰਕਰ ਪਾਉਂਦੇ ਫਿਰ ਬੂਟਿਆਂ ਨੂੰ ਖਰਾਬ ਕਰਦੀ ਹੈ। ਗੁੱਲੀ ਡੰਡੇ ਵਾਲੀ ਪਾਈ ਆਪਾਂ ਨੇ।
ਅੱਛਾ।
ਉਹ ਇਹ ਤਾਂ ਮੈਂ ਕਿਹਾ ਕਿੰਨੀ ਕੁ ਹੈ, ਚਾਰ ਕਹੀਆਂ ਪੱਟ ਕੇ ਬਾਹਰ ਮਾਰੀ, ਕਿਤੇ ਕਿਤੇ ਹੀ ਹੈ।
ਹੂੰ। ਆਈ ਇੱਧਰ ਇੱਧਰ ਏਰੀਏ 'ਚ ਆ।
ਹਾਂ, ਦੂਰ ਦੂਰ ਹੈ, ਪੱਟ ਕੇ ਬਾਹਰੇ ਮਾਰੀ।
ਉਹ ਸਾਈਡ ਜਾ। ਹੂੰ।
ਅੱਬਲ ਮਾ ਤਾਂ ਇੱਕ ਬੰਦਾ ਰੱਖ ਲਈ ਜਾਂ ਪਾਣੀ ਲਾਉਣਾ ਹੈ ਨਾ, ਪਰੇ ਨੂੰ ਟੁੱਟਣ ਦੇਣਾ, ਉਹਨੇ ਨਿਗਾਹ ਰੱਖਣੀ ਹੈ।
ਹੂੰ। ਪਾਣੀ ਨਾ, ਪਾਣੀ ਦਾ ਕਿਆਰੀ ਬਣਾਤੀ ਬਹੁਤ ਸੋਹਣੀ ਅਸੀਂ।
ਹੂੰ। ਅੱਛਾ, ਬਸ ਫਿਰ ਠੀਕ ਹੈ।
ਜਿਹੜੀ ਉੱਥੇ ਵੱਟ ਲੱਗੇ ਪਾਤੀ ਅਸੀਂ ਉਧਰ ਨੂੰ ਸਿਰੇ ਤੱਕ
ਅੱਬਲ ਮਾ ਤਾਂ ਜੇ ਉਹਦੇ ਚ ਲੱਗ ਜਵੇ ਆ ਵੀ ਠੀਕ ਹੈ।
ਆ ਰੱਖੇ ਵੀ, ਇੱਕ ਇੱਧਰ ਪਾਣੀ ਛੱਡ ਦੇਣਾ, ਇੱਕ ਉੱਧਰ ਤੇ।
ਘੰਟੇ ਚ ਪਾਰ ਕੰਮ।
ਘੰਟੇ ਪਾਰ। ਇੱਕ ਨੇ ਮੁਰਲਾ ਕਿਹਾ, ਇੱਕ ਨੇ ਬਿਆ ਹੋਲਾ, ਫਿਰ ਸਿੱਧਾ ਪਾਣੀ ਥੱਲੇ ਨੂੰ ਨਹੀਂ ਉਹ ਪਿਆ।
ਫੇਰ ਤਾਂ ਠੀਕ ਹੈ। ਮੀਂਹ ਨਹੀਂ ਪੈ ਰਿਹਾ ਯਾਰ, ਹੁਣ ਤਾਂ ਪਿੰਡ ਵੀ ਪਾਣੀ ਲਾਉਣਾ ਪੈਣਾ, ਜੇ ਮੀਂਹ ਪੈ ਜਾਵੇ ਨਜ਼ਾਰਾ ਆ ਜਾਊਗਾ।
ਹੂੰ, ਮੀਂਹ ਦਾ ਪਾਣੀ ਵਧੀਆ।
ਨਾਲੇ ਜਿਹੜਾ ਮਾੜਾ ਮੋਟਾ ਪੋਲਿਊਸ਼ਨ ਆ ਸਾਰਾ ਥੱਲੇ, ਠੰਡ ਹੋ ਜੂਗੀ। ਠੰਡ ਚਾਹੀਦੀ ਕਣਕ ਨੂੰ, ਜਿੰਨੀ ਠੰਡ ਹੋਊਗੀ ਉਨਾ ਫਾਇਦਾ ਹੈ।
ਹੂੰ। ਹੁਣ ਗਰਮੀ ਵਿੱਚ ਆਪਾਂ ਨੇ ਅੱਧੀ ਮਾਰ ਫਿਰ ਰਹੇ ਆ।
ਬਈ ਹਲੇ ਵੀ ਦਿਨ 'ਚ ਪੂਰੀ ਗਰਮੀ ਲੱਗਦੀ, ਪੱਖੇ ਲਾਉਣੇ ਵਾਲਾ ਕੰਮ ਆ ਦਿਲ।
ਹੂੰ। ਹੁਣ ਆਪਾਂ ਉਰੇ ਆ ਨਵੰਬਰ ਮਹੀਨਾ ਮੁੱਕੇ ਚੱਲਿਆ।
ਹੂੰ।
ਉਹੀ ਮੌਸਮ ਹੈ।
ਅੱਜ ਕਿੰਨੀ ਹੋ ਗਈ?
18 19 ਹੋ ਗਈ ਅੱਜ।
19 ਹੋ ਗਈ, ਕੁਝ ਵੀ ਨਹੀਂ ਰਿਹਾ ਹੈਗਾ। ਮੁੱਕ ਚੱਲਿਆ।
ਹੂੰ, 10 ਦਿਨ ਰਹਿ ਗਏ।
ਹੂੰ।
ਜੇ ਮੀਂਹ ਪੈਊਗਾ ਤਾਂ ਗਰਮੀ ਹੋਣੀ ਆ।
ਮੁੱਕ ਚੱਲਿਆ।
ਹੂੰ। ਦਿਨ ਗੋਲ ਜਾਂਦੀ ਗੋਲੀ ਮੰਗਣ
ਕਾਕਾ ਭੇਜਦਾ ਰੇ ਵੀਡੀਓ ਬਣਾ ਕੇ ਪਹਾੜੀ।
ਪਹਾੜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆ ਗਏ ਅਸੀਂ ਹਿਮਾਚਲ ਆਪਣੀ ਕੁਟੀਆ ਮਾ।
ਅੱਛਾ।
ਕਾਕੂ।
ਸਾਡੀ ਕੁਟੀਆ ਜਿਹਦੇ ਮਾ ਜੰਗਲੀ ਜਾਨਵਰ ਘੁੰਮ ਲਏ ਪਿੱਛੇ ਤੇ।
ਵੜ ਲਏ ਉਰੇ।
ਜਿਕਾ ਮਾਮੇ ਹੀ ਹੈ ਨਹੀਂ ਤੇ।
ਹੈ।
ਪਿਛਲੇ ਚੁੱਲ੍ਹੇ ਪਾ। ਬਾਂਦਰ ਹੋਇਆ, ਬੈਣਾ ਬੂਣਾ ਹੋਈਆਂ ਜਾਂ ਹੋਰ ਗੇੜਾ ਲਾ ਕੇ ਹੈ ਨਹੀਂ ਤਾਂ ਹੋਵੇ ਡਰ ਕਰਕੇ ਆਉਂਦੇ ਨਹੀਂ ਹੈਗੇ।
ਨਾ। ਹਾਂ।
ਜਾਂ ਉਹਨਾਂ ਨੇ ਦੇਖਿਆ ਵੀ 5-7 ਦਿਨ ਹੈ ਨਹੀਂ, ਉਹ ਹਮਲਾ ਕਰ ਗਏ।
15 ਦਿਨ ਰਹੇ ਉਰੇ।
ਬਾਈ ਹੋ ਗਏ ਹੋਣੇ 5-4 ਦਿਨ ਘਰ ਵੀ ਸੁੰਨਾ ਰਿਹਾ ਐ ਤਾਂ।
ਹਾਂ, 15 ਦਿਨ।
ਇਹਦਾ ਘਰ ਬਾਈ ਤਾਂ ਹੀ ਹੈ ਜੇ ਬਾਈ ਬੰਦਾ ਰਹਿੰਦਾ ਹੈ, ਨਹੀਂ ਕੁਛ ਨਹੀਂ ਹੈਗਾ।
ਪਰ ਜੀ ਜੀ ਲੱਗਦਾ ਉੱਥੇ ਪੂਰਾ।
ਮੈਂ ਕਹੋ ਡੋਲੀ ਪਈ ਆਪਣੀ,
ਹਾਂ, ਡੋਲੀ ਲੈ ਕੇ ਜਾਣੀ। ਚੱਲੀਏ ਫਿਰ।
ਚੱਕ ਡੋਲੀ।
ਚਲੋ ਬਈ, ਚੱਲੀਏ ਹੁਣ ਘਰ ਨੂੰ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਇਹ ਚਲੋ ਸਰ ਮੇਰਾ ਇੱਕੇ ਆੜੀ ਰਹਿ ਗਿਆ। ਇੱਕ ਉਹ ਕਰਦਾ LLB, ਉਹਦੀ ਹੈਗੀ 5 ਸਾਲ ਦੀ, ਉਹਦਾ ਆਖਰੀ ਸਾਲ ਹੈ। ਉਹਦਾ ਨਾ ਫਿਰ ਉੱਥੇ ਫਿਰ ਨਵੇਂ ਆੜੀ ਬਣ ਗਏ, ਉਹ ਲੈ ਕੇ ਆਇਆ ਆਪਣੇ ਆੜੀ। ਉਹ ਵੀ ਹਲੇ ਮਤਲਬ ਪਹਿਲੇ ਜਾਂ ਦੂਜੇ ਸੈਮ ਵਿੱਚ ਆਏ ਪਏ, ਇੱਕ ਇੱਕ ਸਾਲ ਹੀ ਹੋਇਆ ਉਹਨਾਂ ਨੂੰ ਹਲੇ। ਤੇ ਉਹ ਕਹਿੰਦੇ ਨੇ ਇੱਧਰ ਮੋਟਰ ਦੇਖ ਕੇ ਜਾਣੀ, ਮੈਂ ਘੁੰਮ ਕੇ ਜਾਣਾ। ਤੇ ਮੈਂ ਕਿਹਾ ਚੱਲ ਆ ਜਿਓ।
ਆਏ ਤਾਂ ਦੇਖ ਕੇ ਆ ਲੈ।
ਹੈਂ? ਆ ਲੈ, ਆ ਲੈ। ਸਰ ਦੁਪਹਿਰਾ ਬੈਠੇ ਰਹੇ 2 ਘੰਟੇ, ਉਹ 3 ਘੰਟੇ। ਮੈਂ ਕੋਈ ਨਹੀਂ, ਬਹਿ ਲਓ ਬਾਈ, ਆਪਣੀ ਮੋਟਰ ਹੈ। ਹਲੇ ਸਫਾਈ ਘਟਦੀ ਥੋੜ੍ਹੀ ਜਿਹੀ, ਮੈਂ ਸਵੇਰੇ ਕਰਕੇ ਗਿਆ ਤਾ ਵੈਸੇ, ਝਾੜੂ ਝੂੜੂ ਮਾਰਤਾ ਤਾ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਓਏ, ਮੂੰਹ ਨੂੰ ਕਿਆ ਹੋਈ ਜਾਂਦਾ,
ਧੁੱਪ ਪੈਂਦੀ।
ਧੁੱਪ ਪੈਂਦੀ ਆ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਹਲੇ ਵੀ ਰੰਗ ਖਰਾਬ ਜਿਹਾ ਹੋਈ ਜਾਂਦਾ, ਇੱਧਰ ਨੂੰ ਠੀਕ ਆ। ਤੇ ਕੱਲ੍ਹ ਨੂੰ ਦੇਖਾਂਗੇ ਹੁਣ ਅੱਗੇ ਕਿਆ ਕਰਾਂਗੇ।
ਪਾਣੀ ਲਾਇਆ?
ਹਾਂਜੀ, ਹਾਂ, ਪਾਣੀ ਲਾਤਾ ਸਾਰੀ ਕਿਆਰ ਨੂੰ, ਛਿੜਕਾ ਜਿਹਾ ਦੇਤਾ ਉੱਪਰ ਤੇ।
ਪਾਣੀ ਲਾਤਾ? ਅੱਛਾ।
ਕਿ ਦੋ ਲੋਟ ਖੁੱਲ੍ਹਾ ਛੱਡਣਾ ਦਾ
ਖੁੱਲਾ ਵੀ ਛੱਡ ਦਿੰਦਾ, ਫਿਰ 4 ਦਿਨ ਨਿਕਲ ਜਾਂਦੇ।
ਤੇ ਹਲੇ ਕਿਹੜੇ ਉਹ ਨਿਕਲੇ ਬੀਜ, ਥੋੜ੍ਹੇ ਥੋੜ੍ਹੇ ਨਿਕਲੇ ਹਲੇ, ਦੱਬ ਨਾ ਜਾਵਣ ਮੈਂ ਕਿ ਕਿਤੇ।
ਹਾਂ। ਅੱਛਾ। ਸਗੋਂ ਪਾਣੀ ਜਦ ਉੱਪਰ ਤੇ ਮਾਰੇ ਤੇ ਟੁੱਟਣੇ ਤੇ।
ਦੋ ਲੋਟ ਦਿੱਤਾ ਮੈਂ ਛਿੜਕਾ।
ਛਿੜਕੇ ਗਏ।
ਲੈ ਚਲੋ ਕੋਈ ਨਹੀਂ, ਚਲੋ ਜੀ, ਓਕੇ, ਬਾਏ ਬਾਏ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ।